ਨਮਸਕਾਰ ਦੋਸਤੋ, NN Bharti news channel ਤੋਂ ਮੈਂ ਤੁਹਾਡਾ ਆਪਣਾ ਰਾਜੇਸ਼ ਅਗਰਵਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਨਜਾਇਜ਼ ਕਲੋਨੀਆਂ ਦੀ। ਜਿਨ੍ਹਾਂ ਵੀ ਵਿਅਕਤੀਆਂ ਵੱਲੋਂ ਨਜਾਇਜ਼ ਕਲੋਨੀਆਂ ਕੱਟ ਦਿੱਤੀਆਂ ਜਾਂਦੀਆਂ ਹਨ ਦਾ ਖਮਿਆਜਾ ਨਜਾਇਜ਼ ਕਲੋਨੀਆਂ ਵਿੱਚ ਪਲਾਟ ਜਾਂ ਮਕਾਨ ਬਣਾਉਣ ਤੋਂ ਬਾਅਦ ਉਹਨਾਂ ਵਿੱਚ ਰਹਿਣ ਵਾਲੇ ਵਿਅਕਤੀਆਂ ਨੂੰ ਉਸ ਦਾ ਨਤੀਜਾ ਆਖਰ ਕਿਸ ਰੂਪ 'ਚ ਭੁਗਤਣਾ ਪੈਂਦਾ ਹੈ ਦੇ ਬਾਰੇ ਅੱਜ ਗੱਲ ਕਰਾਂਗੇ। ਦੋਸਤੋ, ਜਿੱਥੇ ਵੀ ਕਿਤੇ ਪੰਜਾਬ ਵਿੱਚ, ਹਰਿਆਣਾ ਵਿੱਚ ਜਾਂ ਭਾਰਤ ਦੇ ਕਿਸੇ ਵੀ ਹਿੱਸੇ ਵਿੱਚ ਜਿਨ੍ਹਾਂ ਕਲੋਨੀਕਾਰਾਂ ਵੱਲੋਂ ਨਜਾਇਜ਼ ਕਲੋਨੀਆਂ ਕੱਟ ਦਿੱਤੀਆਂ ਜਾਂਦੀਆਂ ਹਨ ਦੇ ਵਿੱਚ ਜਾਣਕਾਰੀ ਦੀ ਘਾਟ ਦੇ ਚਲਦਿਆਂ ਲੋਕਾਂ ਵੱਲੋਂ ਉੱਥੇ ਪਲਾਟ ਜਾਂ ਘਰ ਖਰੀਦ ਲਏ ਜਾਂਦੇ ਹਨ ਦੇ ਵਿੱਚ ਖਰੀਦੋ ਫਰੋਖਤ ਤੋਂ ਬਾਅਦ ਬਾਅਦ ਵਿੱਚ ਵੱਖ-ਵੱਖ ਵਿਭਾਗਾਂ ਤੋਂ ਮਿਲਣ ਵਾਲੀਆਂ ਸਹੂਲਤਾਂ ਦੇ ਤੌਰ 'ਤੇ ਅਤੇ ਹੋਰ ਕਈ ਤਰ੍ਹਾਂ ਤੋਂ ਪਲਾਟ ਖਰੀਦਣ ਵਾਲਿਆਂ ਨੂੰ ਅਸਹੂਲਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਵੇਂ ਕਿ ਸਾਡੀ ਜਾਣਕਾਰੀ ਵਿੱਚ ਹਾਲ ਹੀ ਵਿੱਚ ਪਟਿਆਲਾ ਤੋਂ ਸਨੌਰ ਨੂੰ ਜਾਂਦੇ ਹੋਏ ਇੱਕ ਅਜਿਹੀ ਕਲੋਨੀ ਆਈ, ਜਿਹੜੀ ਕਿ ਕਲੋਨੀਕਾਰਾਂ ਵੱਲੋਂ ਇੱਕ ਰੂਪ ਦਿਖਾ ਦਿਖਾ ਕੇ ਕੱਟ ਤਾਂ ਦਿੱਤੀ ਗਈ, ਪਰ ਉਸ ਨੂੰ ਸੰਬੰਧਿਤ ਵਿਭਾਗ ਵੱਲੋਂ ਪਾਸ ਨਹੀਂ ਕਰਵਾਇਆ ਗਿਆ ਅਤੇ ਜਿਨ੍ਹਾਂ ਵਿਅਕਤੀਆਂ ਵੱਲੋਂ ਉਸ ਕਲੋਨੀ ਵਿੱਚ ਪਲਾਟ ਖਰੀਦੇ ਗਏ ਅਤੇ ਉਸ ਤੋਂ ਬਾਅਦ ਆਪਣੇ ਘਰ ਬਣਾ ਲਏ ਗਏ ਨੂੰ ਅੱਜ ਬਿਜਲੀ, ਪਾਣੀ ਅਤੇ ਸੀਵਰੇਜ, ਸੜਕਾਂ ਆਦਿ ਤੋਂ ਵੱਡੇ ਪੱਧਰ ਤੇ ਤੰਗ ਹੋਣਾ ਪੈ ਰਿਹਾ ਹੈ। ਇਸ ਸੰਬੰਧੀ ਜਦੋਂ ਪੀੜਤ ਵਿਅਕਤੀ ਨੇ ਸਾਨੂੰ ਕਲੋਨੀ ਵਿੱਚ ਜਾ ਕੇ ਸਾਰਾ ਕੁਝ ਦਿਖਾਇਆ ਤਾਂ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਦੇਖਣ ਵਿੱਚ ਤਾਂ ਬੇਸ਼ੱਕ ਇੰਜ ਲੱਗਦਾ ਹੈ ਕਿ ਜਿਵੇਂ ਕੋਈ ਕਲੋਨੀ ਕੱਟੀ ਹੋਈ ਹੋਵੇ, ਪਰ ਉਸ ਵਿੱਚ ਕਿਸੇ ਤਰ੍ਹਾਂ ਦੀ ਸਹੂਲਤ ਦਾ ਹੋਣਾ ਤਾਂ ਬਹੁਤ ਦੂਰ ਦੀ ਗੱਲ, ਕਲੋਨੀ ਵਿੱਚ ਜੋ ਸੜਕਾਂ ਦਿਖਾਈਆਂ ਗਈਆਂ ਹਨ ਉਹ ਵੀ ਇੰਨੀ ਮਾੜੀ ਹਾਲਤ ਵਿੱਚ ਹਨ ਕਿ ਇੰਜ ਲੱਗਦਾ ਹੈ ਕਿ ਜਿਵੇਂ ਗਟਕਾ ਪਾ ਕੇ ਛੱਡ ਦਿੱਤੀਆਂ ਗਈਆਂ ਹੋਣ। ਆਲੇ ਦੁਆਲੇ ਸਾਰੇ ਪਾਸੇ ਜੰਗਲ ਹੀ ਜੰਗਲ ਬਣਿਆ ਹੋਇਆ ਹੈ, ਜਦੋਂ ਕਿ ਪ੍ਰਾਪਰਟੀ ਡੀਲਰ ਵੱਲੋਂ ਉਸ ਕਲੋਨੀ ਵਿੱਚ ਆ ਕੇ ਦਫ਼ਤਰ ਖੋਲ੍ਹ ਕੇ ਬੈਠਿਆ ਵੀ ਜਾਂਦਾ ਹੈ ਅਤੇ ਕਲੋਨੀਕਾਰਾਂ ਵੱਲੋਂ ਕੋਈ ਵੀ ਸੁਵਿਧਾ ਕਲੋਨੀ ਵਿੱਚ ਪਲਾਟ ਜਾਂ ਮਕਾਨ ਖਰੀਦ ਕੇ ਬਣਾਉਣ ਵਾਲਿਆਂ ਵੱਲੋਂ ਕੋਈ ਵੀ ਸਹੂਲਤ ਦਿੱਤੀ ਨਹੀਂ ਜਾ ਰਹੀ। ਅੱਜ ਉਸ ਕਲੋਨੀ ਵਿੱਚ ਉਹ ਵਿਅਕਤੀ ਇੰਨੀ ਵੱਡੀ ਪੱਧਰ ਤੇ ਤੜਫ ਰਹੇ ਹਨ ਕਿ ਉਹਨਾਂ ਦੇ ਘਰ ਵਿੱਚ ਬਿਜਲੀ ਹੀ ਨਹੀਂ ਹੈ, ਜਿਸ ਲਈ ਉਹਨਾਂ ਬਾਰ-ਬਾਰ NOC ਪ੍ਰਾਪਤ ਕਰਨ ਲਈ ਨਗਰ ਨਿਗਮ ਪਟਿਆਲਾ ਕੋਲ ਸੰਪਰਕ ਕੀਤਾ, ਪੂਡਾ ਵਿਭਾਗ ਕੋਲ ਸੰਪਰਕ ਕੀਤਾ ਤਾਂ ਉਹਨਾਂ ਵੱਲੋਂ ਜੋ ਕਾਗਜ਼ਾਤ ਉਹਨਾਂ ਤੋਂ ਮੰਗੇ ਗਏ, ਸਿਰਫ ਰਜਿਸਟਰੀ ਤੋਂ ਇਲਾਵਾ ਉਹਨਾਂ ਕੋਲ ਕੋਈ ਵੀ ਕਾਗਜ਼ ਨਹੀਂ ਸਨ। ਜਿਸ ਸੰਬੰਧੀ ਜਦੋਂ ਕਲੋਨੀ ਵਿੱਚ ਮਕਾਨ ਜਾਂ ਪਲਾਟ ਖਰੀਦਣ ਵਾਲਿਆਂ ਵੱਲੋਂ ਪ੍ਰਾਪਰਟੀ ਡੀਲਰ ਨੂੰ ਇਸ ਸੰਬੰਧੀ ਆਖਿਆ ਗਿਆ ਕਿ ਉਹਨਾਂ ਨੂੰ ਕਲੋਨੀ ਵਿੱਚ ਸੀਵਰੇਜ, ਪਾਣੀ ਅਤੇ ਬਿਜਲੀ ਸਪਲਾਈ ਲੈਣ ਲਈ ਜਦੋਂ ਸੰਬੰਧਿਤ ਵਿਭਾਗਾਂ ਨਾਲ ਸੰਪਰਕ ਕੀਤਾ ਜਾਂਦਾ ਹੈ ਤਾਂ ਉਹ ਕੁਝ ਡਾਕੂਮੈਂਟਸ ਦੀ ਮੰਗ ਕਰਦੇ ਹਨ, ਜਿਹੜੇ ਕਿ ਤੁਹਾਡੇ ਵੱਲੋਂ ਹੀ ਦਿੱਤੇ ਜਾ ਸਕਦੇ ਹਨ, ਪਰ ਪ੍ਰਾਪਰਟੀ ਡੀਲਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਹੈ ਉਹ ਡਾਕੂਮੈਂਟ ਤਿਆਰ ਕਰਕੇ ਉਹ ਪਲਾਟ ਮਕਾਨ ਖਰੀਦਣ ਵਾਲਿਆਂ ਨੂੰ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਚਲਦਿਆਂ ਪਲਾਟ ਮਕਾਨ ਖਰੀਦ ਕੇ ਰਹਿਣ ਵਾਲੇ ਇੰਨੀ ਵੱਡੀ ਪੱਧਰ ਤੇ ਦੁਖੀ ਹੋ ਰਹੇ ਹਨ ਕਿ ਉਹਨਾਂ ਦਾ ਦਿਨ ਅਤੇ ਰਾਤ ਦੋਨੋਂ ਇੱਕ ਤਰ੍ਹਾਂ ਨਾਲ ਹਨੇਰੇ ਵਿੱਚ ਹੀ ਗੁਜ਼ਰਦੇ ਹਨ। ਜਿਸ ਲਈ ਦੋਸਤੋ, ਜਿੱਥੇ ਕਿਤੇ ਵੀ ਪਲਾਟ ਜਾਂ ਮਕਾਨ ਖਰੀਦਣਾ ਹੋਵੇ ਤਾਂ ਸੰਬੰਧਿਤ ਵਿਭਾਗ ਤੋਂ ਜਾਣਕਾਰੀ ਪ੍ਰਾਪਤ ਕਰਕੇ ਹੀ ਲਿਆ ਜਾਵੇ। ਧੰਨਵਾਦ।